ਆਹ ਦੇਖੋ ਗਾਇਜ਼, ਪਿੰਡ ਧੁੰਨੀਕਿਆਂ ਨੂੰ ਜਾ ਰਹੇ ਆ। ਸੜਕ ਤੇ ਦਰਖਤ ਕਿੰਨੇ ਸੋਹਣੇ, ਮਾਹੌਲ ਕਿੰਨਾ ਸੋਹਣਾ, ਮੌਸਮ। ਇੱਧਰ ਬਾਗ ਆ ਗਿਆ ਪਿੰਡ ਧੁੰਨੀਕੇ ਸੂਏ ਤੋਂ ਅੱਗੇ। ਇੱਧਰ ਦੇਖੋ, ਕਣਕਾਂ ਨੇ ਰੰਗ ਪਲਟਾਉਣਾ ਸ਼ੁਰੂ ਕਰਤਾ। ਆਹ ਸਫੈਦੇ ਆ ਗਏ। ਧੁੰਨੀਕਿਆਂ ਨੂੰ ਜਾ ਰਹੇ ਆ ਬਾਂਡੀ ਤੋਂ। ਦੇਖੋ ਬਾਗ ਦਾ ਕਿੰਨਾ ਸੋਹਣਾ ਦ੍ਰਿਸ਼ ਹੈ, ਕਿੰਨਾ ਹਰਿਆ ਭਰਿਆ ਬਾਗ ਹੈ। ਬਹੁਤ ਵਧੀਆ, ਦਰਖਤ ਫੁੱਟਣ ਲੱਗ ਗਏ। ਰੁੱਤ ਪੂਰੀ ਤਰ੍ਹਾਂ ਤਬਦੀਲ ਹੋ ਰਹੀ ਹੈ। ਇੱਧਰ ਕਣਕਾਂ ਨੇ ਵੀ ਰੰਗ ਵਟਾ ਲਿਆ। ਕਣਕਾਂ ਹੁਣ ਪੱਕਣ ਦੇ ਕਿਨਾਰੇ ਤੇ ਆ ਗਈਆਂ। ਰੋਡ ਪੂਰਾ ਸਾਫ਼ ਆ, ਦੇਖੋ ਰੋਡ ਪੂਰਾ ਸਾਫ਼ ਆ। ਸੋਲਰ ਮੋਟਰ ਲੱਗੀ ਹੋਈ ਆ ਇੱਥੇ, ਸੋਲਰ ਮੋਟਰ। ਇਹ ਸੜਕ ਦਾ ਦ੍ਰਿਸ਼ ਆ ਧੁੰਨੀਕੇ ਤੋਂ ਬਾਂਡੀ ਦਾ। ਬਾਂਡੀ ਤੋਂ ਧੁੰਨੀਕੇ ਜਾ ਰਹੇ ਆ। ਕੋਲ ਦੀ ਪੰਚਾਇਤ ਸਕੱਤਰ ਗੁਰਵਿੰਦਰ ਟੱਪ ਗਿਆ। ਪਹਿਲਾਂ ਮੈਨੂੰ ਵੀ ਨੌਕਰੀ ਮਿਲੀ ਸੀ, ਇਹ ਸਸਪੈਂਡ ਕਰਤਾ। ਹੈਂਡੀਕੈਪਟ ਹੋਣ ਦੇ ਨਾਤੇ ਵੀ ਕੋਈ ਤਰਸ ਨਹੀਂ ਕਰਿਆਗਾ, ਕੋਈ ਘਪਲਾ ਕੁਛ ਨਹੀਂ ਕਰਿਆ, ਫਿਰ ਵੀ ਮੈਨੂੰ ਸਸਪੈਂਡ ਕਰਤਾ। ਬੜਾ ਰੋਣਾ ਆਉਂਦਾ ਜਦੋਂ ਇਹ ਚੀਜ਼ਾਂ ਦੇਖਦੇ ਆ। ਕਿਸਮਤ ਅੱਗੇ ਹਰ ਹੀਲੇ ਮਨਜ਼ੂਰ ਕਰਨੀ ਪੈਂਦੀ ਹੈ, ਜੋ ਰੱਬ ਨੇ ਲਿਖਿਆ, ਜੋ ਡਾਢੇ ਨੇ ਲਿਖਿਆ, ਮਨਜ਼ੂਰ ਕਰਨੀ ਪੈਂਦੀ ਹੈ। ਅੱਗੇ ਪਿੰਡ ਧੁੰਨੀਕੇ ਦੇ ਸਰਕਾਰੀ ਸਕੂਲ ਦੀ ਬਾਉਂਡਰੀ ਆ ਗਈ। ਧੁੰਨੀਕੇ ਦਾ ਮੇਨ ਪਿੰਡ 'ਚ ਐਂਟਰੀ ਹੋਣ ਲੱਗਿਆ ਗਾ। ਮੋੜ ਤੇ ਪਹੁੰਚ ਗਏ, ਹੁਣ ਮੋੜ ਮੁੜਾਂਗੇ। ਮੋਟਰਸਾਈਕਲ ਸਲੋ ਕਰਨਾ ਪੈ ਗਿਆ। ਇਹ ਹੈ ਪਿੰਡ ਧੁੰਨੀਕੇ, ਸਰਕਾਰੀ ਸਕੂਲ ਦੀ ਬਾਉਂਡਰੀ ਆ ਗਈ। ਉਹ ਸਾਹਮਣੇ ਸੜਕ ਜਾ ਰਹੀ ਹੈ ਮਹਾਲਾਂ, ਧੁੰਨੀਕੇ ਤੋਂ ਮਹਾਲਾਂ ਨੂੰ।